ਨਿਊਜ਼ ਪੀਬੀ04 ਦੇਖ ਰਹੇ 10 ਕਾਂਸ ਵਾਕਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਾਨੀ ਸਿੰਘ ਵਾਲਾ ਵਿਖੇ ਘਰ ਘਰ ਮੁਫਤ ਰਾਸ਼ਨ ਸਕੀਮ ਨੂੰ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਨੇ ਹਰੀ ਝੰਡੀ ਦਿੱਤੀ ਤੇ ਆਪ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਮੁਫਤ ਰਾਸ਼ਨ ਵੰਡਿਆ ਗਿਆ ਇਸ ਮੌਕੇ ਗੱਲਬਾਤ ਕਰਦੇ ਆ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਨੇ ਕੀ ਕਿਹਾ ਹਾਂ ਜੀ ਮੇਰੇ ਸਾਥ ਕੀ ਕਹਿਣਾ ਜਾਣੇ ਆ ਘਰ ਘਰ ਜਿਹੜਾ ਰਾਸ਼ਨ ਮੰਡੇ ਜਾਂਦੇ ਦੇਖੋ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਹਰ ਇੱਕ ਬੰਦੇ ਨੂੰ ਉਹਦਾ ਹੱਕ ਮਿਲਣਾ ਚਾਹੀਦਾ ਔਰ ਕਿਉਂਕਿ ਬਹੁਤ ਗਲਤੀ ਜਿਹੜੇ ਰਾਸ਼ਨ ਲੈਣ ਵਾਲੇ ਸਾਰੇ ਵੀਰ ਆ ਉਹ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਔਰ ਬਹੁਤੀ ਵੱਡੀ ਗੱਲ ਇਹ ਹੈ ਕਿ ਦੋ ਦੋ ਤਿੰਨ ਤਿੰਨ ਦਿਹਾੜੀਆਂ ਉਹਨਾਂ ਦੇ ਇਸੇ ਚੱਕਰ 'ਚ ਹੀ ਫੋਟ ਜਾਂਦੀਆਂ ਸੀ ਕਿ ਉਹਨਾਂ ਨੂੰ ਰਾਸ਼ਨ ਲੈਣਾ ਹੈ ਕਦੇ ਪਰਚੀ ਕਟਾਓ ਕਦੇ ਰਾਸ਼ਨ ਲਓ ਕਦੇ ਕੁਝ ਕਰੋ ਕਦੇ ਉੱਥੋਂ ਹੀ ਅਲਾਟਮੈਂਟ ਹੋਈ ਤਾਂ ਹੁਣ ਇਹ ਆ ਵੀ ਘਰ-ਘਰ ਜਾ ਕੇ ਰਾਸ਼ਨ ਵੰਡੂਗਾ ਹਰ ਬੰਦੇ ਨੂੰ ਮਿਲੇਗਾ ਜੇਕਰ ਬੰਦਾ ਸਮੇਂ ਤੇ ਦੇਣ ਨਹੀਂ ਵੀ ਆ ਕੋਈ ਢੜੀਦਾਰ ਬੰਦਾ ਤਾਂ ਉਹਨੂੰ ਇਹ ਜ਼ਿੰਮੇਵਾਰੀ ਰਾਸ਼ਨ ਵੰਡਣ ਵਾਲਾ ਦੀ ਵੀ ਉਹਦੇ ਘਰੇ ਕਿੰਨੇ ਵਜੇ ਰਾਸ਼ਨ ਦੇਣਾ ਜਦੋਂ ਇਹ ਬੰਦਾ ਅਵੇਲੇਬਲ ਹੋਊਗਾ ਉਹਦੇ ਘਰੇ ਆ ਕੇ ਰਾਸ਼ਨ ਦੁੱਤਾ ਜਾਊਗਾ ਤੇ ਜਿੰਨਾ ਪਹਿਲਾਂ ਹੁੰਦਾ ਸੀ ਉਹਨਾ ਹੁਣ ਨਹੀਂ ਹੈ ਉਹਦੇ ਵਿੱਚੋਂ ਜਿੰਨਾ ਬੰਦਾ ਜਿਵੇਂ ਚੌਹਤ ਸਾਹਿਬ ਜਿਹਨੇ ਆਟਾ ਲੈਣਾ ਵਾਟਾ ਲੈ ਸਕਦਾ ਜਿਹਨੇ ਕਣਕ ਲੈਣੀ ਕਣਕ ਲੈ ਸਕਦਾ ਕੋਈ ਇਸ ਤਰ੍ਹਾਂ ਜਿਹੜਾ ਹੈਗਾ ਹੁਣ ਪੇਰਾ ਸੀ ਆਪਦੇ ਤੌਰ ਤੇ ਅੱਜ ਨੂੰ ਆਟਾ ਤੇ ਅੱਜ ਨੂੰ ਕਣਕ ਦੇ ਰਹੇ ਪਰ ਉਹ ਤੋਂ ਬਾਅਦ ਜਿਹੜੀ ਚੁਆਇਸ ਹੋਊਗਾ ਹਰ ਮਹੀਨੇ ਸਾਰਾ ਜਿਹੜਾ ਆਟਾ ਦਿੱਤਾ ਜਾ ਰਿਹਾ ਕਰੂਗਾ ਹਰ ਮਹੀਨੇ ਕਣਕ ਦਿੱਤੀ ਜਾਏਗੀ ਇਹਨਾਂ ਪਤਰੀਆਂ ਨੂੰ ਅੱਜ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ ਲੋਕੋ ਜੀ ਪਿੰਡ ਦਾ 200 ਕਾਰਡ ਸਾਰੇ ਦੇ ਸਾਰੇ ਬੰਨਾਂ ਦਿੱਤਾ ਜਾਊਗਾ ਬਾਕੀ ਹੋਰ ਪਿੰਡ ਵੀ ਨਾਲ ਅਟੈਚ ਕੀਤੇ ਆ ਇੱਕ ਵਾਰੀ ਟ్రਾਇਲ بیس ਆ ਜਿਹੜਾ ਇਹ ਸਾਰੇ ਪਿੰਡਾਂ ਦੇ ਵਿੱਚ ਹੀ ਹਲੇ ਸ਼ੁਰੂਆਤ ਹੋਈ ਪਰ ਹੋਰੀ ਹੋਰੀ ਇਹ ਸਾਰੇ ਨੂੰ ਅਸੀਂ ਦੂਜੇ ਪਿੰਡਾਂ ਤੱਕ ਵੀ ਲੈ ਕੇ ਜਾਵਾਂਗੇ ਤਾਂ ਕਿ ਹਰ ਇੱਕ ਪਿੰਡ ਤੇ ਹਰ ਇੱਕ ਲੋੜਵੰਦ ਨੂੰ ਉਹਦਾ ਬੰਦਾ ਹੱਕ ਮਿਲ ਸਕੇ ਇਹ ਕਣਕ ਤੇ ਆਟਾ ਹੀ ਦਿੱਤਾ ਜਾ ਰਿਹਾ ਜੀ ਹੋਰ ਵੀ ਕੋਈ ਨਹੀਂ ਹੋਰ ਵੀ ਸਾਰਾ ਕੁਝ ਕਰ ਰਹੇ ਹਾਂ ਜੀ ਹਲੇ ਤਾਂ ਜਿਹੜੀ ਸ਼ੁਰੂਆਤ ਆਜਾ ਤਾ ਇਹ ਕਮ ਦੀ ਬੜਾ ਕੁਝ ਹੈ ਜਿਹੜਾ ਜਿਵੇਂ ਜਿਵੇਂ ਟਾਈਮ ਆਊਗਾ ਉਹਦੇ ਨਾਲ ਸਰਕਾਰ ਦੀਆਂ ਜਿਹੜੀਆਂ ਨਵੀਆਂ ਪਾਲਿਸੀਆਂ ਹੋਵਣਗੀਆਂ ਹਰ ਬੰਦੇ ਨੂੰ ਅਸੀਂ ਰੈਸਟ ਪੋਸਟ ਕਰਨ ਵਾਸਤੇ ਤੰਦਰੁਸਤ ਕਰਨ ਵਾਸਤੇ ਜੋ ਵੀ ਹੋ ਸਕਦਾ ਜਿਸ ਤਰ੍ਹਾਂ ਦਾ ਵੀ ਇਹਨਾਂ ਨੂੰ ਗਾਈਡ ਪਲਾਨ ਬਣੂਗਾ ਉਹ ਦੇਵਾਂਗੇ ਤਾਂ ਕਿ ਸਾਡੇ ਲੋਕ ਆ ਜਿਹੜੇ ਉਹ ਹਸਪਤਾਲਾਂ ਵਿੱਚ ਜਾਣ ਦੀ بجائے ਕਿਰਤ ਵਾਲੇ ਪਾਸੇ ਖੇਤਾਂ 'ਚ ਜਾਣ ਜਾਂ ਖਿਡਾਰੀ ਬਣਨਾ ਜਾਂ ਪੜ੍ਹ ਲੈ ਕੇ ਅਫਸਰ ਬਣਨਾ ਇਹ ਸਾਡੀ ਜਿਹੜੀ ਸਰਕਾਰ ਦਾ ਇਹ ਟੀਚਾ ਹੈ ਜਿਹਨਾਂ ਦੇ ਰਜਿਸਟਰ ਬੰਦ ਵੀ ਹੋਏ ਉਹਨਾਂ ਦੇ ਵੀ ਜਿਹੜੇ ਰਜਿਸਟਰਡ ਉਹ ਵੀ ਚੱਲ ਪਾਣਗੇ ਉਹ ਵੀ ਜਿਹੜਾ ਇਹਦੇ ਵਿੱਚ ਹੀ ਨਾਲ ਹੀ ਉਹਨਾਂ ਨੂੰ ਵੀ ਜਿਹੜਾ ਹੈਗਾ 2-4 ਦਿਨਾਂ ਦੇ ਵਿੱਚ ਉਹਨਾਂ ਤੱਕ ਵੀ ਜਿਹੜਾ ਰਾਸ਼ੀ ਪਹੁੰਚ ਜੂਗਾ ਕਿਉਂਕਿ ਉਹ ਪ੍ਰੋਸੈਸ ਦੇ ਵਿੱਚ ਆ ਉਹ ਛੇਤੀ ਜਿੱਦੋਂ ਪ੍ਰੋਸੈਸ ਹੋ ਗਿਆ ਤਾਂ ਨਾਲ ਦੀ ਨਾਲ ਉਹਨਾਂ ਦੇ ਵੀ ਇਹ ਕੋਟਾ ਵੀ ਅਧਿਕਾਰੀ ਵੀ ਤੁਹਾਡੇ ਨਾਲ ਹੋਣਗੇ ਜਿਨ੍ਹਾਂ ਦੇ ਨਾੜ ਕਾਂਡ ਦੇ ਵਿੱਚ ਨਾਮ ਪਾਉਣਾ ਹੈ ਜਾਂ ਨਹੀਂ ਆਪ ਕਹਿ ਰਿਹਾ ਕੋਟਾ ਕਦੋਂ ਸ਼ੁਰੂ ਹੋਵੇ ਉਹ ਦੇਖੋ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਸਰਕਾਰ ਤੁਹਾਡੇ ਦੁਆਰ ਉਹਦੇ ਸਾਰੇ ਉਹ ਕੰਮ ਹੋ ਰਿਹਾ ਜਿਹੜੇ ਕੁਝ ਲੋਕਾਂ ਦੇ ਰੁਕੇ ਹੋਏ ਆ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਕਿਸੇ ਨੇ ਆਵਾਜ਼ ਆਧਾਰ ਕਾਰਡ ਬਣਾਉਣਾ ਕਿਸੇ ਨੇ ਵੋਟ ਕਾਰਡ ਬਣਾਉਣਾ ਕੋਈ ਜਨਮ ਸਰਟੀਫਿਕੇਟ ਬਣਾਉਣਾ ਕੋਈ ਬਿਜਲੀ ਦੀ ਸਮੱਸਿਆ ਕੋਈ ਪਾਣੀ ਦੀ ਸਮੱਸਿਆ ਸਾਰੇ ਜਿਹੜੇ ਆ ਕੋਈ ਡੀਸੀ ਦਫ਼ਤਰ ਨਾਲ ਸੰਬੰਧਿਤ ਕਿਸੇ ਦਾ ਕੋਈ ਕੰਮ ਉਹ ਸਾਰੇ ਕੰਮ ਆ ਜਿਹੜੇ ਅਧਿਕਾਰੀ ਸਾਡੇ ਬੈਠਦੇ ਆ ਤੋ ਉਹ ਮੌਕੇ ਤੇ ਬੈਠ ਕੇ ਉਹਨਾਂ ਦੇ ਮਸਲੇ ਸੀ ਹੱਲ ਕਰ ਰਹੇ। ਤੋ ਇਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਸਾਡੇ 4 ਕੈਂਪ ਆ। ਤੋ ਸਾਰੇ ਪਿੰਡਾਂ ਜਿੱਥੇ-ਜਿੱਥੇ ਵੀ ਕੈਂਪ ਲੱਗਦੇ ਆ। ਪਰ ਇਹ ਵੀ ਨਹੀਂ ਕਿ ਉੱਥੇ ਪਿੰਡ ਦਾ ਬੰਦਾ ਜੇ ਕਿਤੇ ਉਹ ਕੈਂਪ ਵਾਲੇ ਦਿਨ ਆਪਣੇ ਪਿੰਡ ਤੇ ਹਾਜ਼ਰ ਨਹੀਂ ਤਾਂ ਦੂਜੇ ਪਿੰਡ ਵਿੱਚ ਜਾ ਕੇ ਵੀ ਆਪਦੇ ਜਿਹੜੇ ਉਹ ਮਸਲੇ ਹੱਲ ਕਰਾ ਸਕਦਾ। ਇਹ ਡੀਪੂ ਜਿਹੜੇ ਨੇ ਸਰ ਫਿਰ ਇਹ ਕਦੋਂ ਖਤਮ ਕੀਤੇ ਜਾਂਦੇ? ਕੋਈ ਸਰ ਅਸੀਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਡੀਪੂ ਬਣਾਏ ਸੀ। ਤੇ ਡੀਪੂ ਦੇ ਵਿੱਚ ਪਿਛਲੇ ਸਮੇਂ ਵਿੱਚ ਤੁਸੀਂ ਸਾਰੇ ਸਿਆਣੇ ਆ ਮੈਂ ਕਹਿੰਦਾ ਚੰਗਾ ਨਹੀਂ ਲੱਗਦਾ। ਇਹ ਕੋਸ਼ਿਸ਼ ਆ ਪਾਣੀ ਪਾ ਪਾ ਕੇ ਰੇਤਾ ਪਾ ਪਾ ਕੇ ਘੱਟ ਕਰ ਦਿੱਤਾ ਦਿੱਤਾ ਗਿਆ ਹੁਣ ਕੋਈ ਡਿਪਾਰਟਮੈਂਟ ਸਿੱਧੇ ਅਧਿਕਾਰੀ ਆਉਣਗੇ ਇਹਨੂੰ ਪਤਾ ਵੀ ਅਸੀਂ ਤਨਖਾਹ ਲੈਣੀ ਹੈ ਸਰਕਾਰ ਤੋਂ ਤਾਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਗੇ ਪਰ ਲੋਕਾਂ ਦੀ ਸਹੂਲਤ ਵਾਸਤੇ ਡਿੱਪੂ ਖੋਲ ਲਗੇ ਸੀ ਲੋਕਾਂ ਦੀ ਸਹੂਲਤ ਵਾਸਤੇ ਘਰ-ਘਰ ਰਾਸ਼ੀ ਪਹੁੰਚਾਇਆ ਜਾ ਰਿਹਾ ਹੈ ਅੱਲਾ ਉਸੇ ਦੇ hungry